ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਆਪਾਂ ਤੁਹਾਨੂੰ ਦਿਖਾਉਣੇ ਸੀ ਦੁਪੱਟੇ। ਆਪਾਂ ਨੂੰ ਸ਼ੋਰੂਮ ਤੋਂ ਆਰਡਰ ਆਇਆ ਸੀ। ਆ ਦੇਖੋ, ਇੱਕ ਮੈਂਨੇ ਵੇਅਰ ਕੀਤਾ ਹੋਇਆ ਹੈ ਨਾ। ਇਹ ਆਪਾਂ ਅੱਜ ਤਿਆਰ ਕਰੇ ਨੇ, ਤਿੰਨ ਰੰਗਾਂ ਦੇ ਦੁਪੱਟੇ ਆਪਾਂ ਤਿਆਰ ਕਰੇ ਨੇ। ਇਹਨਾਂ ਨੂੰ ਗੁੰਮ ਲੈਸਾਂ ਲਾਈਆਂ ਨੇ। ਅਗਰ ਤੁਸੀਂ ਵੀ ਗੁੰਮ ਲੈਸਾਂ ਲਾਉਣੀਆਂ ਸਿੱਖਣੀਆਂ ਨੇ, ਸ਼ੀਸ਼ੇ ਵਗੈਰਾ ਵਾਲੀਆਂ ਲੈਸਾਂ ਲਾਉਣੀਆਂ ਸਿੱਖਣੀਆਂ ਨੇ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ YouTube ਰਾਹੀਂ ਆਪਾਂ ਨੂੰ ਕੰਮ ਜਿਹੜਾ ਹੈਗਾ ਮਿਲਣ ਲੱਗ ਗਿਆ, ਸੂਟਾਂ ਦਾ ਵੀ ਤੇ ਦੁਪੱਟਿਆਂ ਦਾ ਵੀ, ਹੈ ਨਾ। ਪ੍ਰਮਾਤਮਾ ਦੀ ਕਰੇ ਤਾਂ ਕਿਰਪਾ ਹੁੰਦੀ ਹੋਈ ਹੈ, ਮਿਹਨਤ ਨੂੰ ਫਲ ਜ਼ਰੂਰ ਲੱਗਦਾ ਜੀ। ਤੇ ਤੁਸੀਂ ਦੇਖੋ, ਇੱਕ ਦੁਪੱਟਾ ਤਾਂ ਹੋ ਗਿਆ, ਆਹ ਦੇਖੋ, ਠੀਕ ਹੈ ਜੀ। ਆਹ ਆਪਾਂ ਨੇ ਏਦਾਂ ਲੈਸ ਲਾਈ ਆ, ਪੰਖੁੜੀ ਗੋਟਾ ਲਾਇਆ ਆਪਾਂ ਨੇ, ਦੇਖੋ, ਠੀਕ ਹੈ ਜੀ। ਪੰਖੁੜੀ ਗੋਟਾ ਲਾਇਆ, ਸੋਹਣਾ ਲੱਗਦਾ ਨਾ ਲਿਆ ਹੋਇਆ। ਦੇਖੋ, ਆਪਾਂ ਇੱਕ ਵਾਰ ਲੈ ਲੈ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਤੇ ਦੇਖੋ, ਇਹ ਗੋਟਾ ਲਾਇਆ ਆਪਾਂ ਨੇ, ਏਦਾਂ ਦਾ ਦੁਪੱਟਾ ਤਿਆਰ ਕਰਿਆ। ਤੁਸੀਂ ਦੇਖੋ ਹਨਾ, ਕਿੱਡਾ ਸੋਹਣਾ ਆਇਆ ਦੁਪੱਟਾ। ਆਪਾਂ ਤੁਹਾਨੂੰ ਸਾਰਿਆਂ ਦੀ ਵੀਡੀਓ ਵੀ ਬਣਾ ਕੇ ਪਾਵਾਂਗੇ ਪ੍ਰੋਪਰ। ਤੇ ਦੂਜੇ ਨੰਬਰ ਤੇ ਦੋ ਮਜੰਟਾ ਕਲਰ ਦੇ ਆਪਾਂ ਨੇ ਦੋ ਦੁਪੱਟੇ ਤਿਆਰ ਕਰੇ ਨੇ, ਠੀਕ ਹੈ ਜੀ। ਆ ਦੇਖੋ, ਇਹਦੇ ਉੱਤੇ ਫਾਂਟਾਂ ਪਾਈਆਂ ਨੇ ਆਪਾਂ ਨੇ, ਠੀਕ ਹੈ ਜੀ, ਫਾਂਟਾਂ ਪਾਈਆਂ ਨੇ ਇਸ ਦੇ ਉੱਤੇ। ਤੇ ਉਸ ਤੋਂ ਅੱਗੇ ਆ ਗਿਆ, ਦੇਖੋ ਕਿੱਡਾ ਹੈਵੀ ਲੁੱਕ ਦਾ ਦੁਪੱਟਾ ਹੈ। ਮਿਲਨ ਸ਼ੀਸ਼ਿਆਂ ਦਾ ਵਰਕ ਕੀਤਾ ਹੋਇਆ ਇਸ ਦੁਪੱਟੇ ਤੇ। ਤੁਸੀਂ ਦੇਖੋ, ਆ ਦੇਖੋ ਜੀ, ਆ ਦੇਖੋ, ਅਗਲਾ ਦੁਪੱਟਾ ਹੈਗਾ ਜਿਹੜਾ ਉਹ ਵਾਲਾ, ਇਹ ਵਾਲਾ ਦੇਖੋ ਜੀ, ਸ਼ੀਸ਼ੇ ਲੱਗੇ ਹੋਏ ਨੇ ਤੇ ਇਹਦੇ ਤੇ ਮੋਤੀਆਂ ਵਾਲੀ ਲਾਈ ਹੈ ਗੁੰਮ ਲੈਸ। ਤੁਸੀਂ ਪਿੱਛੇ ਵੀ ਦੇਖੋ, ਫਿਨਿਸ਼ਿੰਗ ਕਿੱਡੀ ਸੋਹਣੀ ਆਈ ਹੈ। ਆ ਦੇਖੋ, ਮੋਤੀਆਂ ਵਾਲੀ ਲਾਈ ਹੈ ਗੁੰਮ ਲੈਸ। ਤੇ ਆ ਦੇਖੋ, ਮੇਰੇ ਤੋਂ ਤਾਂ ਸੰਭਦਾ ਨਹੀਂ ਐਡਾ ਭਾਰੀ ਦੁਪੱਟਾ, ਹਨਾ, ਠੀਕ ਹੈ ਜੀ। ਆ ਦੇਖੋ, ਇਹਦੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ ਤੇ ਬਹੁਤ ਹੈਵੀ ਲੁੱਕ ਦਾ ਦੁਪੱਟਾ। ਤੇ ਇਸ ਤੋਂ ਬਾਅਦ ਇਸ ਤੋਂ ਥੋੜਾ ਹਲਕਾ ਜਿਹਾ ਦੁਪੱਟਾ ਦੇਖੋ, ਇਹ ਵਾਲਾ, ਇਹ ਵਾਲਾ, ਠੀਕ ਹੈ ਜੀ। ਇਹ ਵਾਲਾ ਦੁਪੱਟਾ ਦੇਖੋ, ਇਹਦੇ ਉੱਤੇ ਕਿਤੇ ਕਿਤੇ ਸ਼ੀਸ਼ਾ ਤੇ ਮਤਲਬ ਕਿ ਏਦਾਂ ਲੈਸ ਲਾਈ ਆਪਾਂ ਨੇ, ਗੁੰਮ ਕਰਕੇ ਲੈਸ ਲਾਈ ਹੈ। ਆ ਦੇਖੋ, ਪਹਿਲਾਂ ਤੁਸੀਂ ਸਭ ਤੋਂ ਜ਼ਿਆਦਾ ਫਿਨਿਸ਼ਿੰਗ ਹੁੰਦੀ ਹੈ ਕੋਨੇ ਦੀ, ਇਹ ਦੇਖੋ, ਠੀਕ ਹੈ ਜੀ। ਮੇਰੀ ਲੈਸ ਕਿਵੇਂ ਲਾਈ ਹੋਈ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ। ਦੇਖੋ ਜੀ, ਤਿੰਨ ਦੁਪੱਟੇ ਏਦਾਂ ਦੇ ਨੇ। ਆ ਦੇਖੋ, ਇਹ ਲਹਿੰਗੇ ਵਾਲੇ ਦੁਪੱਟੇ ਨੇ, ਜੋ ਲਹਿੰਗੇ ਹਨਾ, ਲਹਿੰਗਾ ਚੋਲੀ ਹੁੰਦਾ, ਉਸ ਦੇ ਉੱਤੇ ਦੁਪੱਟੇ ਨੇ। ਆਪਾਂ ਤੁਹਾਨੂੰ ਦਿਖਾਉਣੇ। ਆ ਦੇਖੋ, ਬਗੈਰ ਮੇਕਅਪ ਦੇ ਤਾਂ ਇੰਨਾ ਸੋਹਣਾ ਨਹੀਂ ਲੱਗਦੇ, ਕਿਉਂਕਿ ਮੈਂ ਮੇਕਅਪ ਘੱਟ ਕਰਦੀ ਆ। ਤੇ ਦੇਖੋ ਜੀ, ਹਨਾ, ਆ ਦੇਖੋ ਕਿੰਨਾ ਸੋਹਣਾ ਵਰਕ ਹੈ।
ਠੀਕ ਹੈ ਜੀ। ਇਦਾਂ ਦੇ ਤਿੰਨ ਦੁਪੱਟੇ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ, ਦੋ, ਠੀਕ ਹੈ ਜੀ, ਇਹ ਹੋ ਗਏ ਤਿੰਨ। ਆ ਦੇਖੋ, ਤਿੰਨ ਦੁਪੱਟੇ ਨੇ। ਆ ਦੇਖੋ, ਇਹ ਆਪਾਂ ਨੇ ਕੀਤਾ ਕੰਮ ਤੇ ਪ੍ਰਮਾਤਮਾ ਮਿਹਨਤਾਂ ਨੂੰ ਲਾਵੇ ਰੰਗ, ਠੀਕ ਹੈ ਜੀ। ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ। ਦਿਖਾਵਾਂਗੇ ਲੈਸਾਂ, ਠੀਕ ਹੈ ਜੀ, ਜਿਹੜੀਆਂ ਆਪਾਂ ਨੇ ਲਾਈਆਂ ਨੇ। ਦੇਖੋ, ਇੱਕ ਤਾਂ ਲੈਸ ਆਪਾਂ ਨੇ ਲਾਈ ਹੈ ਇਹ ਵਾਲੀ, ਤੁਸੀਂ ਦੇਖੋ, ਇਹ ਵਾਲੀ ਲੈਸ ਲਾਈ ਹੈ, ਠੀਕ ਹੈ ਜੀ, ਇਦਾਂ ਦੀ ਲੈਸ ਲਾਈ ਆ। ਦੂਜੀ ਲੈਸ ਲਾਈ ਆਪਾਂ ਨੇ ਪੰਖੂੜੀ ਲੈਸ, ਇਹ ਵੈਸੇ ਤਾਂ ਅਸੀਂ ਤਾਂ ਉਲਝਣ ਗੋਟਾ ਕਹਿੰਦੇ ਆ। ਇੱਕ ਲੈਸ ਆਪਾਂ ਇਹ ਲਾਈ ਆ, ਠੀਕ ਹੈ ਜੀ। ਤੇ ਦੂਜੀ ਲੈਸ ਲਾਈ ਹੈ ਇਹ ਵਾਲੀ, ਇੱਕ ਉੱਥੇ ਧਰਤੀ ਮੁੱਠ, ਹਾਂਜੀ, ਇੱਕ ਇਹ, ਹਾਂਜੀ, ਆ ਦੇਖੋ, ਇਹ ਲਾਈ ਹੈ, ਦੇਖ, ਇੱਕ ਇਹ ਲਾਈ ਆਪਾਂ ਨੇ ਸਮੋਸਾ ਲੈਸ, ਠੀਕ ਹੈ ਜੀ। ਆਪਾਂ ਨੇ ਇਹ ਲੈਸਾਂ ਲਾ ਕੇ ਦੁਪੱਟੇ ਤਿਆਰ ਕੀਤੇ ਨੇ। ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੋਈ ਹੈ। ਵੀਡੀਓ ਸਾਡੀ ਤੁਸੀਂ ਪੂਰੀ ਦੇਖਿਆ ਕਰੋ। ਜੋ ਵੀ ਤੁਹਾਨੂੰ ਲੱਗਦਾ ਕਿ ਸਾਡੀ ਵੀਡੀਓ ਚੰਗੀ ਹੈ, ਮਾੜੀ ਹੈ, ਕਿਵੇਂ ਵੀ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਅੱਗੇ ਵੀ ਵਧੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ। ਤੇ ਹਨਾ, ਪਰਮਾਤਮਾ ਸਭ ਨੂੰ ਮਿਹਨਤ ਦਾ ਬਲ ਬਖਸ਼ੇ ਤੇ ਮਤਲਬ ਕਿ ਹਰ ਇੱਕ ਕੋਈ ਕੰਮ ਕਰਦਾ ਰਹੇ। ਕੱਲ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਕੋਲ ਸਿਲਾਈ ਲਈ ਆਏ ਨੇ ਤੇ ਉਹ ਦਿਖਾਵਾਂਗੇ। ਤੇ ਅੱਜ ਦੇ ਲਈ ਸਿਰਫ ਇੰਨਾ ਹੀ। ਤੇ ਮੈਂ ਕੁੜੀਆਂ ਨੂੰ ਕਹਿੰਨੀ ਆ, ਕੋਈ ਨਾ ਕੋਈ ਜ਼ਰੂਰ ਕੰਮ ਸਿੱਖੋ। ਕੰਮ ਕਦੇ ਵੀ ਕਿਸੇ ਦਾ ਉਹ ਨਹੀਂ, ਹੁਨਰ ਕੋਈ ਕਿਸੇ ਦਾ ਖੋ ਨਹੀਂ ਸਕਦਾ ਹੈਗਾ। ਸੂਟ ਨਹੀਂ ਆਉਣਗੇ ਪਿੰਡ ਚੋਂ ਤਾਂ ਕਿਸੇ ਦੁਕਾਨ ਤੋਂ ਕੰਮ ਪਤਾ ਕਰੋ, ਹਨਾ, ਨਹੀਂ ਤਾਂ ਕਿਤੇ ਸਲਵਾਰਾਂ ਪਤਾ ਕਰੋ ਤੇ ਆਪਣੇ ਘਰ ਦੀ ਆਈ ਚਲਾਈ ਹੈ ਜਿਹੜੀ ਉਹ ਚੱਲਦੀ ਰੱਖੋ ਤੇ ਮਤਲਬ ਕਿਤੇ ਆਪਾਂ ਨੂੰ ਔਖਾ ਨਾ ਹੋਵੇ, ਹਨਾ। ਤੇ ਬਸ ਜੀ, ਧੰਨਵਾਦ।